ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ। ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਇਹ ਸੁਮਤ ਸਾਧੂ ਤੇ ਪਾਈ। ਸਭ ਮਹਿ ਰਵ ਰਹਿਆ ਪ੍ਰਭ ਏਕੈ, ਪੇਖ ਪੇਖ ਨਾਨਕ ਬਿਗਸਾਈ। ਸਭ ਮਹਿ ਰਵ ਰਹਿਆ ਪ੍ਰਭ ਏਕੈ, ਪੇਖ ਪੇਖ ਨਾਨਕ ਬਿਗਸਾਈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਵਾਹਿਗੁਰੂ। ਨਟ ਮਹਲਾ ਪੰਜਵਾਂ। ਜਾ ਕਉ ਭਈ ਤੁਮਾਰੀ ਧੀਰ, ਜਮ ਕੀ ਤਰਾਸ ਮਿਟੀ ਸੁਖ ਪਾਇਆ, ਨਿਕਸੀ ਹਉਮੈ ਪੀਰ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਅੰਮ੍ਰਿਤਮਈ ਸ਼ਬਦ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 978 ਅੰਗ ਉੱਤੇ ਸੁਸ਼ੋਭਿਤ ਹੈ ਜੀ। ਆਓ ਅੱਜ ਇਸ ਦੀ ਵਿਚਾਰ ਕਰੀਏ।
ਨਟ ਮਹਲਾ ਪੰਜਵਾਂ। ਜਾ ਕੋ ਭਈ ਤੁਮਾਰੀ ਧੀਰ। ਹੇ ਵਾਹਿਗੁਰੂ, ਜਿਸ ਨੂੰ ਵੀ ਤੇਰੀ ਦਿੱਤੀ ਹੋਈ ਧੀਰਜ ਮਿਲ ਗਈ, ਧੀਰ, ਧੀਰਜ, ਜਿਸ ਨੂੰ ਤੇਰੇ ਵੱਲੋਂ ਦਿੱਤੀ ਹੋਈ ਧੀਰਜ, ਧੀਰ ਮਿਲ ਗਈ, ਧੀਰਜ ਜਿਸ ਨੂੰ ਮਿਲ ਗਿਆ, ਜਿਸ ਦੇ ਅੰਦਰ ਤੇਰੀ ਕਿਰਪਾ ਨਾਲ, ਤੇਰੀ ਬਖਸ਼ਿਸ਼ ਦੇ ਨਾਲ ਧੀਰਜ ਦੀ ਪ੍ਰਾਪਤੀ ਹੋ ਗਈ। ਜਮ ਕੀ ਤਰਾਸ ਮਿਟੀ ਸੁਖ ਪਾਇਆ, ਨਿਕਸੀ ਹਉਮੈ ਪੀਰ। ਜਿਸ ਵੱਲੋਂ ਹੇ ਵਾਹਿਗੁਰੂ, ਜਿਸ ਮਨੁੱਖ ਨੂੰ ਤੇਰੇ ਵੱਲੋਂ ਧੀਰਜ ਦੀ ਬਖਸ਼ਿਸ਼ ਹੋ ਗਈ, ਉਸ ਦੀ ਫਿਰ ਜਮ ਕੀ ਤਰਾਸ ਮਿਟੀ, ਉਸ ਤੋਂ ਜਮ ਦੀ ਤਰਾਸ ਹੀ ਨਹੀਂ ਰਹਿੰਦੀ। ਤਰਾਸ, ਡਰ, ਸਹਿਮ, ਉਸ ਦੇ ਅੰਦਰੋਂ ਜਮ ਦਾ ਤਰਾਸ ਮੁੱਕ ਗਿਆ, ਉਸ ਦੇ ਅੰਦਰੋਂ ਮੌਤ ਦਾ ਸਹਿਮ ਮੁੱਕ ਗਿਆ। ਉਸ ਨੂੰ ਇਹ ਪਤਾ ਲੱਗ ਗਿਆ ਕਿ ਸਭ ਕੁਝ ਜੰਮਣ ਮਰਨ ਵਾਹਿਗੁਰੂ ਦੇ ਹੱਥ ਹੈ। ਫਿਰ ਉਸ ਦੇ ਅੰਦਰ ਕੋਈ ਮੌਤ ਦਾ ਸਹਿਮ ਨਹੀਂ ਰਹਿੰਦਾ। ਜਮ ਕੀ ਤਰਾਸ ਮਿਟੀ ਸੁਖ ਪਾਇਆ, ਅਤੇ ਆਤਮਿਕ ਆਨੰਦ ਦੀ ਪ੍ਰਾਪਤੀ ਹੋ ਗਈ। ਜਿਸ ਨੂੰ ਧੀਰਜ ਦੀ ਪ੍ਰਾਪਤੀ ਹੋਈ, ਉਸ ਵਾਹਿਗੁਰੂ ਦੀ ਬਖਸ਼ਿਸ਼ ਦੁਆਰਾ ਉਸ ਦੇ ਅੰਦਰੋਂ ਮੌਤ ਦਾ ਫਿਰ ਸਹਿਮ ਖਤਮ ਹੋ ਗਿਆ। ਮੌਤ ਦੇ ਸਹਿਮ ਖਤਮ ਹੋਣ ਦੇ ਨਾਲ ਆਤਮਿਕ ਆਨੰਦ ਦੀ ਪ੍ਰਾਪਤੀ ਹੋ ਗਈ। ਨਿਕਸੀ ਹਉਮੈ ਪੀਰ, ਅਤੇ ਅੰਦਰੋਂ ਹਉਮੈ ਦੀ ਪੀਰ ਨਿਕਲ ਗਈ। ਹਉਮੈ ਦਾ ਜੋ ਕੰਡਾ ਸੀ ਅੰਦਰ, ਜਿਹੜਾ ਕਿ ਚੁੱਭਦਾ ਸੀਗਾ, ਜਦੋਂ ਚੁੱਭਦਾ ਸੀ ਉਦੋਂ ਪੀਰ ਹੁੰਦੀ ਸੀ, ਉਹ ਹਉਮੈ ਦਾ ਕੰਡਾ ਹੀ ਅੰਦਰੋਂ ਨਿਕਲ ਗਿਆ। ਉਹ ਸਤਿਗੁਰੂ ਨੇ ਕਿਰਪਾ ਕੀਤੀ ਜਦੋਂ ਧੀਰਜ ਦੀ ਬਖਸ਼ਿਸ਼ ਕਰ ਦਿੱਤੀ। ਧੀਰਜ ਦੀ ਬਖਸ਼ਿਸ਼ ਨਾਲ ਅੰਦਰੋਂ ਮੌਤ ਦਾ ਸਹਿਮ ਖਤਮ ਹੋ ਗਿਆ, ਆਤਮਿਕ ਆਨੰਦ ਪੈਦਾ ਹੋ ਗਿਆ ਅਤੇ ਫਿਰ ਜੋ ਹਉਮੈ ਕਰਕੇ ਅੰਦਰ ਪੀਰ ਸੀ ਉਹ ਵੀ ਖਤਮ ਹੋ ਗਈ। ਕਿਉਂਕਿ ਹਉਮੈ ਦੀ ਪੀਰ ਕਿਸ ਨੂੰ ਹੁੰਦੀ ਹੈ? ਜੋ ਕਿ ਸਾਕਤ ਹੈ, ਜੋ ਰੱਬ ਨਾਲੋਂ ਟੁੱਟਾ ਹੋਇਆ ਹੈ। ਕਿਉਂਕਿ ਸਤਿਗੁਰੂ ਜੀ ਦਾ ਸੋਹਿਲਾ ਸਾਹਿਬ ਜੀ ਦੇ ਵਿੱਚ ਅੰਮ੍ਰਿਤਮਈ ਬਚਨ ਹੈ, ਸਾਕਤ ਹਰ ਰਸ ਸਾਦ ਨਾ ਜਾਣਿਆ।
ਤਿਨ ਅੰਤਰ ਹਉਮੈ ਕੰਡਾ ਹੈ। ਜਿਉ ਜਿਉ ਚਲਹਿ ਚੁਭੈ ਦੁਖ ਪਾਵੈ, ਜਮ ਕਾਲ ਸਹੈ ਸਿਰ ਡੰਡਾ ਹੇ। ਸਾਕਤ ਜੋ ਹਨ, ਜੋ ਉਸ ਵਾਹਿਗੁਰੂ ਨਾਲੋਂ ਟੁੱਟੇ ਹੋਏ ਹਨ, ਉਹਨਾਂ ਨੇ ਹਰੀ ਦੇ ਰਸ ਦਾ ਸਵਾਦ ਨਹੀਂ ਚੱਖਿਆ, ਉਹਨਾਂ ਨੂੰ ਹਰੀ ਦੇ ਰਸ ਦਾ ਆਨੰਦ ਨਹੀਂ ਆਉਂਦਾ। ਸਾਕਤ ਹਰ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੇ। ਉਹਨਾਂ ਦੇ ਅੰਦਰ ਹਉਮੈ ਦਾ ਕੰਡਾ ਹੈ। ਜਿਉਂ ਜਿਉਂ ਚਲੈ, ਜਿਉਂ ਜਿਉਂ ਚਲੈ, ਜਿਸ ਤਰ੍ਹਾਂ ਜਿਉਂ ਜਿਉਂ ਉਹ ਉਸ ਜੀਵਨ ਦੇ ਵਿੱਚ ਚੱਲਦੇ ਹਨ, ਉਹ ਫਿਰ ਕੰਡਾ ਇਹਨਾਂ ਦੇ ਚੁੱਭਦਾ ਹੈ। ਜਿਉਂ ਜਿਉਂ ਚੱਲੈ ਚੁਭੈ, ਉਹ ਹਉਮੈ ਦਾ ਕੰਡਾ ਚੁੱਭਦਾ ਹੈ। ਦੁੱਖ ਪਾਵੈ, ਉਹਨਾਂ ਨੂੰ ਫਿਰ ਦੁੱਖ ਦੀ ਪ੍ਰਾਪਤੀ ਹੁੰਦੀ ਹੈ। ਕਿਉਂ ਪ੍ਰਾਪਤੀ ਹੋਈ? ਕਿਉਂਕਿ ਉਹ ਵਾਹਿਗੁਰੂ ਦੇ ਨਾਲ ਟੁੱਟੇ ਹੋਏ ਹਨ। ਵਾਹਿਗੁਰੂ ਦੇ ਨਾਲੋਂ ਟੁੱਟੇ ਹੋਣ ਕਰਕੇ ਉਹਨਾਂ ਦੇ ਅੰਦਰ ਹਉਮੈ ਦਾ ਕੰਡਾ ਹੈ। ਫਿਰ ਜਿਉਂ-ਜਿਉਂ ਉਹ ਚੱਲਦੇ ਹਨ, ਇਹ ਹਉਮੈ ਦਾ ਕੰਡਾ ਉਹਨਾਂ ਦੇ ਅੰਦਰ ਫਿਰ ਚੁੱਭਦਾ ਹੈ। ਜਿਉਂ ਜਿਉਂ ਚਲਹਿ ਚੁਭੈ ਦੁੱਖ ਪਾਵੈ, ਜਮ ਕਾਲ ਸਹੈ ਸਿਰ ਡੰਡਾ ਹੇ। ਫਿਰ ਜੋ ਉਸ ਵਾਹਿਗੁਰੂ ਵੱਲੋਂ ਜਿਨ੍ਹਾਂ ਨੂੰ ਧੀਰਜ ਮਿਲ ਜਾਂਦਾ ਹੈ, ਉਹਨਾਂ ਨੂੰ ਫਿਰ ਮੌਤ ਦਾ ਸਹਿਮ ਖਤਮ ਹੋ ਜਾਂਦਾ ਹੈ, ਆਤਮਿਕ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਫਿਰ ਇਹ ਹਉਮੈ ਦਾ ਜੋ ਕੰਡਾ ਹੈ, ਜਿਸ ਕਰਕੇ ਹਉਮੈ ਦੇ ਕੰਡੇ ਕਰਕੇ ਪੀਰ ਹੈ, ਉਹ ਹਉਮੈ ਹੀ ਖਤਮ ਹੋ ਜਾਂਦੀ ਹੈ। ਰਹਾਉ। ਤਪਤ ਬੁਝਾਨੀ ਅੰਮ੍ਰਿਤ ਬਾਣੀ, ਤ੍ਰਿਪਤੇ ਜਿਉ ਬਾਰਕ ਖੀਰ। ਇਹ ਸਤਿਗੁਰੂ ਦੀ ਬਖਸ਼ੀ ਹੋਈ ਜੋ ਬਾਣੀ ਹੈ, ਉਹ ਅੰਮ੍ਰਿਤ ਹੈ। ਅੰਮ੍ਰਿਤ ਬਾਣੀ, ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲੀ। ਇਹ ਸਤਿਗੁਰੂ ਦੀ ਬਾਣੀ, ਇਹ ਆਤਮਿਕ ਜੀਵਨ ਦੇਣ ਵਾਲੀ ਹੈ। ਤਪਤ ਬੁਝਾਨੀ ਅੰਮ੍ਰਿਤ ਬਾਣੀ। ਫਿਰ ਇਹ ਜਿਸ ਦੇ ਅੰਦਰ ਇਹ ਆਤਮਿਕ ਜੀਵਨ ਦੇਣ ਵਾਲੀ ਬਾਣੀ ਵਸ ਗਈ, ਉਸ ਦੇ ਅੰਦਰੋਂ ਫਿਰ ਤਪਤ ਬੁਝ ਜਾਂਦੀ ਹੈ। ਇਹ ਜੋ ਤ੍ਰਿਸ਼ਨਾ ਦੀ ਤਪਤ ਹੈ, ਉਹ ਬੁਝ ਜਾਂਦੀ ਹੈ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦਿਓ। ਜਦੋਂ ਗੁਰੂ ਨੇ ਬਖਸ਼ਿਸ਼ ਕੀਤੀ, ਗੁਰੂ ਨੇ ਆਤਮਿਕ ਠੰਡ ਦੇਣ ਵਾਲਾ ਨਾਮ ਦੀ ਬਖਸ਼ਿਸ਼ ਕਰ ਦਿੱਤੀ, ਫਿਰ ਇਹ ਤ੍ਰਿਸ਼ਨਾ ਦਾ ਜੋ ਅੰਦਰ ਭਾਂਬੜ ਸੀ, ਉਹ ਤਪਤ ਕੜਾਹਾ ਬੁਝ ਗਿਆ। ਉਹ ਅੰਦਰੋਂ ਤ੍ਰਿਸ਼ਨਾ ਦਾ ਭਾਂਬੜ ਜੋ ਸੀ, ਉਹ ਬੁਝ ਗਿਆ। ਬੁਝਿਆ ਕਦੋਂ? ਜਦੋਂ ਗੁਰੂ ਨੇ, ਸਤਿਗੁਰੂ ਜੀ ਨੇ ਬਖਸ਼ਿਸ਼ ਨਾਮ ਦੀ ਕੀਤੀ। ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦਿਓ। ਇਹ ਬਖਸ਼ਿਸ਼ ਹੋਈ ਗੁਰੂ ਦੀ ਬਖਸ਼ਿਸ਼। ਗੁਰੂ ਨੇ ਆਪਣੀ ਅੰਮ੍ਰਿਤਮਈ ਬਾਣੀ ਬਖਸ਼ੀ। ਉਸ ਬਾਣੀ ਦੇ ਬਖਸ਼ਿਸ਼ ਦੇ ਨਾਲ, ਜੋ ਕਿ ਬਾਣੀ ਆਤਮਿਕ ਜੀਵਨ ਦੇਣ ਵਾਲੀ ਬਾਣੀ ਹੈ, ਉਸ ਦੇ ਨਾਲ ਇਹ ਤ੍ਰਿਸ਼ਨਾ ਜੋ ਸੀ ਉਹ ਬੁਝ ਗਈ। ਤਪਤ ਬੁਝਾਨੀ ਅੰਮ੍ਰਿਤ ਬਾਣੀ, ਤ੍ਰਿਪਤੇ ਜਿਉ ਬਾਰਕ ਖੀਰ। ਅੰਮ੍ਰਿਤ ਬਾਣੀ ਦੀ ਬਖਸ਼ਿਸ਼ ਨਾਲ ਅੰਦਰੋਂ ਤ੍ਰਿਸ਼ਨਾ ਦੀ ਤਪਤ ਜੋ ਸੀ ਉਹ ਬੁਝ ਗਈ। ਅਤੇ ਉਹ ਕਿਸ ਤਰ੍ਹਾਂ ਰੱਜ ਗਏ? ਜਿਨ੍ਹਾਂ ਦੇ ਅੰਦਰ ਇਹ ਬਾਣੀ ਵਸ ਗਈ, ਜਿਨ੍ਹਾਂ ਦੇ ਹਿਰਦੇ ਵਿੱਚ ਇਹ ਬਾਣੀ ਆ ਗਈ, ਉਹ ਕਿਸ ਤਰ੍ਹਾਂ ਤ੍ਰਿਪਤ ਹੋ ਗਏ? ਤ੍ਰਿਪਤੇ ਜਿਉ ਬਾਰਕ ਖੀਰ। ਜਿਸ ਤਰ੍ਹਾਂ ਬਾਲਕ ਨੂੰ ਖੀਰ ਮਿਲ ਜਾਵੇ ਤਾਂ ਉਹ ਤ੍ਰਿਪਤ ਜਾਂਦਾ ਹੈ, ਉਹ ਰੱਜ ਜਾਂਦਾ ਹੈ। ਇਸੇ ਤਰ੍ਹਾਂ ਹੀ ਜਿਨ੍ਹਾਂ ਨੂੰ ਅੰਮ੍ਰਿਤ ਬਾਣੀ ਦੀ ਬਖਸ਼ਿਸ਼ ਹੋ ਗਈ, ਜਿਨ੍ਹਾਂ ਦੇ ਅੰਦਰ ਉਹ ਬਾਣੀ ਵਸ ਗਈ, ਆਤਮਿਕ ਜੀਵਨ ਦੇਣ ਵਾਲੀ ਬਾਣੀ ਵਸ ਗਈ, ਉਹ ਵੀ ਇਸ ਤਰ੍ਹਾਂ ਹੀ ਤ੍ਰਿਪਤ ਹੋ ਗਏ, ਜਿਸ ਤਰ੍ਹਾਂ ਕਿ ਇੱਕ ਬਾਰਕ ਜੋ ਹੈ ਉਹ ਦੁੱਧ ਦੇ ਨਾਲ ਤ੍ਰਿਪਤ ਹੋ ਜਾਂਦਾ ਹੈ। ਮਾਤ ਪਿਤਾ ਸਾਜਣ ਸੰਤ ਮੇਰੇ, ਸੰਤ ਸਹਾਈ ਵੀਰ। ਜੋ ਸੰਤ ਜਨ ਹਨ, ਉਹ ਮੇਰੇ ਮਾਤ ਪਿਤਾ ਹਨ, ਉਹੀ ਮੇਰੇ ਮਾਪੇ ਹਨ, ਉਹੀ ਮਾਤ ਪਿਤਾ ਹਨ, ਉਹੀ ਮੇਰੇ ਸੱਜਣ ਹਨ। ਅਸਲੀ ਸੱਜਣ ਸੰਤ ਜਨ ਹੀ ਹਨ। ਮਾਤ ਪਿਤਾ ਸਾਜਨ ਸੰਤ ਮੇਰੇ, ਸੰਤ ਸਹਾਈ ਵੀਰ। ਅਤੇ ਸੰਤ ਹੀ ਮੇਰੇ ਭਰਾ ਹਨ, ਜੋ ਕਿ ਮੇਰੇ ਮਦਦਗਾਰ ਬਣਦੇ ਹਨ, ਮੇਰੇ ਸਦਾ ਸਹਾਈ ਹੁੰਦੇ ਹਨ। ਖੁੱਲੇ ਭਰਮ ਭੀਤ ਮਿਲੇ ਗੋਪਾਲਾ, ਹੀਰੇ ਬੇਧੇ ਹੀਰ। ਬਿਸਮ ਭਏ ਨਾਨਕ ਜਸ ਗਾਵਤ, ਠਾਕੁਰ ਗੁਣੀ ਗਹੀਰ।
ਹੇ ਨਾਨਕ, ਜੋ ਵੀ ਤੁਹਾਡੇ ਜਸ ਗਾਉਂਦੇ ਹਨ, ਹੇ ਠਾਕੁਰ, ਹੇ ਨਾਨਕ, ਜਿਹੜੇ ਵੀ ਉਸ ਠਾਕੁਰ ਦੇ, ਠਾਕੁਰ ਗੁਣੀ ਗਹੀਰ ਜੋ ਹੈ, ਜੋ ਗੁਣਾਂ ਦਾ ਸਮੁੰਦਰ ਹੈ, ਬਿਸਮ ਭਏ, ਉਹ ਫਿਰ ਆਨੰਦਮਈ ਬਣ ਜਾਂਦੇ ਹਨ, ਬਿਸਮਾਦ ਵਿੱਚ ਆ ਜਾਂਦੇ ਹਨ। ਜਿਹੜੇ ਕਿ ਉਹ ਠਾਕੁਰ ਦਾ, ਜੋ ਕਿ ਗੁਣਾਂ ਦਾ ਸਮੁੰਦਰ ਹੈ, ਗੁਣੀ ਗਹੀਰ ਹੈ, ਉਸ ਦੇ ਗੁਣ ਗਾਉਂਦੇ ਹਨ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦੇ ਹਨ, ਜੋ ਸ਼ਬਦ ਦੇ ਨਾਲ ਜੁੜ ਕੇ, ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ, ਉਹ ਬਾਣੀ ਜੋ ਆਤਮਿਕ ਜੀਵਨ ਦੇਣ ਵਾਲੀ ਹੈ, ਉਸ ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦੇ ਹਨ, ਉਹ ਫਿਰ ਬਿਸਮ ਭਏ, ਉਹ ਫਿਰ ਆਨੰਦਮਈ ਹੋ ਜਾਂਦੇ ਹਨ। ਉਹਨਾਂ ਦਾ ਜੀਵਨ ਫਿਰ ਆਨੰਦਮਈ ਬਣ ਜਾਂਦਾ ਹੈ। ਖੁੱਲੇ ਭਰਮ ਭੀਤ, ਉਹਨਾਂ ਦੇ ਅੰਦਰੋਂ ਸਾਰੇ ਭਰਮਾਂ ਦੇ ਜੋ ਭੀਤ ਪਰਦੇ ਸਨ, ਉਹ ਖਤਮ ਹੋ ਜਾਂਦੇ ਹਨ। ਕਿਵਾੜ ਭਰਮ, ਜੋ ਭਰਮ ਦੇ ਕਿਵਾੜ ਸਨ, ਉਹ ਖਤਮ ਹੋ ਜਾਂਦੇ ਆ, ਉਹ ਖੁੱਲ ਜਾਂਦੇ ਹਨ। ਮਿਲੇ ਗੋਪਾਲਾ, ਅਤੇ ਗੋਪਾਲ ਜੋ ਸ੍ਰਿਸ਼ਟੀ ਦਾ ਪਾਲਣਹਾਰ ਹੈ, ਉਹ ਪਰਮਾਤਮਾ ਮਿਲ ਪੈਂਦਾ ਹੈ। ਹੀਰੇ ਬੇਧੇ ਹੀਰ, ਜਿਸ ਤਰ੍ਹਾਂ ਹੀਰਾ ਨੂੰ ਵਿੰਨ੍ਹਣਾ ਹੋਵੇ, ਹੀਰੇ ਨੂੰ ਕੱਟਣਾ ਹੋਵੇ ਤਾਂ ਹੀਰੇ ਦੀ ਜ਼ਰੂਰਤ ਹੁੰਦੀ ਹੈ। ਇਸੇ ਤਰ੍ਹਾਂ ਉਹ ਜੋ ਵਾਹਿਗੁਰੂ ਦਾ ਜਸ ਗਾਉਂਦੇ ਹਨ, ਜਿਹੜੇ ਵੀ ਮਨੁੱਖ ਉਸ ਵਾਹਿਗੁਰੂ ਦਾ ਜਸ ਗਾ ਕੇ ਆਪਣੇ ਜੀਵਨ ਦੇ ਵਿੱਚ ਆਨੰਦ ਪ੍ਰਾਪਤ ਕਰ ਲੈਂਦੇ ਹਨ, ਉਹ ਫਿਰ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਇਸ ਤਰ੍ਹਾਂ ਵਿੱਝ ਜਾਂਦੇ ਹਨ, ਇਸ ਤਰ੍ਹਾਂ ਜੁੜ ਜਾਂਦੇ ਹਨ, ਜਿਸ ਤਰ੍ਹਾਂ ਕਿ ਹੀਰੇ ਦੇ ਨਾਲ ਹੀਰਾ ਵਿੱਝ ਜਾਂਦਾ ਹੈ। ਤੋ ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਆਪਣੇ ਅੰਮ੍ਰਿਤਮਈ ਜੋ ਬਾਣੀ ਹੈ, ਇਸ ਦੇ ਨਾਲ ਜੋੜਨ। ਇਹ ਬਾਣੀ ਜੋ ਧੁਰ ਕੀ ਬਾਣੀ ਹੈ, ਜੋ ਆਤਮਿਕ ਜੀਵਨ ਦੇਣ ਵਾਲੀ ਬਾਣੀ ਹੈ, ਜੋ ਆਨੰਦਮਈ ਬਾਣੀ ਹੈ, ਇਸ ਬਾਣੀ ਦੇ ਨਾਲ ਜੋੜਨ। ਇਸ ਬਾਣੀ ਦੇ ਨਾਲ ਜੁੜ ਕੇ ਅਸੀਂ ਵੀ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰ ਸਕੀਏ ਅਤੇ ਆਪਣਾ ਜਨਮ ਜੋ ਹੈ ਉਹ ਸੁਹੇਲਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।